NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਵਾਰਡ ਨੰਬਰ 19 ਸੈਕਟਰ 39 ਵਿੱਚ ਸਥਿਤ ਪਾਰਕ ਨੂੰ ਨਵੇਂ ਰੰਗ ਰੂਪ ਵਿੱਚ ਢਾਲਿਆ ਜਾਣਾ ਹੈ। ਅੱਜ ਇੱਕ ਭਰਵੇਂ ਉਦਘਾਟਨ ਸਮਾਰੋਹ ਵਿੱਚ ਕੌਂਸਲਰ ਨਿਧੀ ਗੁਪਤਾ ਨੇ ਸਥਾਨਕ ਨਿਵਾਸੀਆਂ ਨਾਲ ਮਿਲ ਕੇ ਪਾਰਕ ਦੇ ਨਵੀਨੀਕਰਨ ਦਾ ਉਦਘਾਟਨ ਕੀਤਾ। ਮੁੱਖ ਮਹਿਮਾਨ ਵਜੋਂ ਵਿਧਾਇਕ ਦਲਜੀਤ ਸਿੰਘ ਗਰੇਵਾਲ ਅਤੇ ਮੇਅਰ ਇੰਦਰਜੀਤ ਕੌਰ ਨੇ ਸ਼ਿਰਕਤ ਕੀਤੀ। ਸਮਾਗਮ ਵਿੱਚ ਪਾਰਕ ਦੇ ਨਵੀਨੀਕਰਨ ਦੀ ਵਿਸਥਾਰਤ ਜਾਣਕਾਰੀ ਵੀ ਸਾਂਝੀ ਕੀਤੀ ਗਈ। ਕੌਂਸਲਰ ਨਿਧੀ ਗੁਪਤਾ ਨੇ ਕਿਹਾ ਕਿ ਇਹ ਪਾਰਕ ਬੱਚਿਆਂ, ਬਜ਼ੁਰਗਾਂ ਤੇ ਪਰਿਵਾਰ ਲਈ ਸੁਰੱਖਿਅਤ ਤੇ ਸੁੰਦਰ ਮਨੋਰੰਜਨ ਸਥਾਨ ਬਣੇਗਾ। ਨਵੀਆਂ ਸਹੂਲਤਾਂ ਵਿੱਚ ਨਵੀਂ ਚਾਰ ਦੀਵਾਰੀ, ਫੁੱਟਪਾਥ ਤੇ ਰੌਸ਼ਨੀ, ਬੱਚਿਆਂ ਲਈ ਨਵੇਂ ਝੂਲੇ, ਵੱਡੀ ਗਿਣਤੀ ਵਿੱਚ ਰੁੱਖ ਆਦਿ ਲਗਾਏ ਜਾਣਗੇ। ਉਹਨਾਂ ਨੇ ਦੱਸਿਆ ਕਿ ਇਸ ਨਵੀਨੀਕਰਨ ਨਾਲ ਇਲਾਕੇ ਨੂੰ ਸਾਫ਼ ਸੁਥਰਾ, ਹਰਿਆ ਭਰਿਆ ਤੇ ਆਧੁਨਿਕ ਮਨੋਰੰਜਨ ਸਥਾਨ ਵੀ ਮਿਲੇਗਾ। ਇਸ ਮੌਕੇ ਤੇ ਹਾਜ਼ਰ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਮਨਜੀਤ ਸਿੰਘ ਚੌਹਾਨ, ਰਾਜੀਵ ਸ਼ਰਮਾ, ਬਲਦੇਵ ਸਿੰਘ, ਅਮਰਜੀਤ ਸਿੰਘ ਜੋਸ਼ਨ, ਅਮਰਜੀਤ ਸਿੰਘ ਬੀਟਾ, ਰਵੀ ਸ਼ਰਮਾ, ਅਸ਼ਵਨੀ ਟੰਡਨ, ਉਪਿੰਦਰ ਵਸ਼ਿਸ਼ਟ, ਨਰਿੰਦਰ ਸ਼ਰਮਾ, ਨਿਸ਼ਾਂਤ ਸਿੰਗਲਾ, ਵਿਜੇ ਕਪੂਰ, ਹਰੀਸ਼ ਉੱਪਲ, ਅਨੁਰਾਧਾ ਗਰਗ, ਮੋਨਾ ਗਰਗ, ਪਿੰਕੀ ਸਰੋਜ ਮਾਗੋ, ਸ਼੍ਰੀਮਤੀ ਗੁਪਤਾ, ਰਮਾ ਅਤੇ ਹੋਰ ਕਈ ਪਤਵੰਤੇ ਹਾਜ਼ਰ ਸਨ। ਅੰਤ ਵਿੱਚ ਇਲਾਕਾ ਨਿਵਾਸੀਆਂ ਨੇ ਕੌਂਸਲਰ ਨਿਧੀ ਗੁਪਤਾ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹਨਾਂ ਦੇ ਯਤਨਾਂ ਨਾਲ ਇਲਾਕੇ ਦੀ ਸ਼ਕਲ ਸੂਰਤ ਲਗਾਤਾਰ ਬਦਲ ਰਹੀ ਹੈ।